kamalkaur ਭਾਬੀ ਦੀ ਮਾਤਾ ਦੀ ਇੱਕ interview ਸਾਹਮਣੇ ਆਈ ਸੀ, ਜਿਸ ਦੇ ਵਿੱਚ ਉਸਨੇ amritepal Singh Mehron ਨੂੰ ਬਹੁਤ ਪੁੱਠਾ ਸਿੱਧਾ ਬੋਲਿਆ ਸੀ। ਉਸਨੇ ਆਖਿਆ ਸੀ ਪੈਂਟ ਸ਼ਰਟ ਪਾ ਕੇ ਐਕਟਿਵਾ ਤੇ ਉਸਦੇ ਘਰ ਆਉਂਦਾ ਸੀ, ਜੇਕਰ ਉਸਨੂੰ ਕੋਈ ਤਕਲੀਫ ਸੀ ਤੇ ਉਹ ਸਾਨੂੰ ਦੱਸਦਾ। ਤੇ ਹੁਣ ਉਸਨੇ ਬਿਆਨ ਬਦਲ ਦਿੱਤਾ, ਕਿਉਂਕਿ ਕੱਲ ਬਹੁਤ ਜ਼ਿਆਦਾ ਤੱਤੀ interview ਦਿੱਤੀ ਸੀ, ਜਿਸ ਦੇ ਵਿੱਚ ਉਹ ਕਹਿ ਰਹੀ ਸੀ ਕਿ ਉਹ amritepal Singh Mehron ਨੂੰ ਮਰਦ ਨਹੀਂ ਮੰਨਦੀ ਤੇ ਉਸਨੂੰ ਤਖਤ ਜਿਹੜਾ ਫਾਂਸੀ ਦਾ ਤਖਤ ਆ ਉਸ ਤੱਕ ਪਹੁੰਚਾਵੇਗੀ। ਪਰ ਬਾਅਦ ਦੇ ਵਿੱਚ ਜਿਵੇਂ ਲੋਕਾਂ ਨੇ ਕਮੈਂਟਾਂ ਦੇ ਵਿੱਚ ਫੁੱਲ ਪਾਏ, ਉਸ ਤੋਂ ਬਾਅਦ ਉਸਦੀ ਆਪਣੀ ਕੁੜੀ ਵੱਲੋਂ ਕੀਤੀਆਂ ਗਲਤੀਆਂ ਉਸ ਨੂੰ ਇਸ ਦਾ ਅਹਿਸਾਸ ਹੋਇਆ, ਭਾਵੇਂ ਉਸ ਨੂੰ ਇਹ ਪਤਾ ਨਹੀਂ ਸੀ, ਕਿਉਂਕਿ ਜਿਹੜਾ ਪੱਤਰਕਾਰ ਉਸਦੀ interview ਕਰ ਰਿਹਾ ਸੀ ਉਹਨੇ ਵਾਰ-ਵਾਰ ਇਹ ਗੱਲ ਆਖੀ ਸੀ ਕਿ ਭਾਵੇਂ ਉਹ ਗਲਤ ਕੰਟੈਂਟ ਪਾਉਂਦੀ, ਪਰ ਸਭ ਤੋਂ ਵੱਡੀ ਮਾੜੀ ਗੱਲ ਉਸਦੀ ਇਹ ਸੀ ਕਿ ਉਹ ਆਪਣੇ ਆਪ ਨੂੰ ਸਿੱਖ ਕੁੜੀ ਦੱਸ ਕੇ ਕੌਰ ਮਗਰ ਲਾ ਕੇ ਕੰਟੈਂਟ ਪਾ ਰਹੀ ਸੀ ਤੇ ਸਿੰਘਾਂ ਨੂੰ ਇਹੀ ਗੱਲ ਚੁੱਭਦੀ ਸੀ। ਸਭ ਤੋਂ ਵੱਡੀ ਗੱਲ ਇਹੀ ਚੁੱਭਦੀ ਸੀ ਕਿ ਉਹ ਸਾਡੇ ਧਰਮ ਦੀਆਂ ਔਰਤਾਂ ਨੂੰ ਬਦਨਾਮ ਕਰਦੀ ਆ। ਇਹ ਕੰਟੈਂਟ ਵੱਖ-ਵੱਖ ਜਦੋਂ ਲੋਕਾਂ ਕੋਲੇ ਜਾਂਦਾ ਤੇ ਉਹ ਸੋਚਦੇ ਆ ਕਿ ਜਿਹੜੀਆਂ ਸਿੱਖਾਂ ਦੀਆਂ ਕੁੜੀਆਂ ਉਹ ਅਜਿਹਾ ਕੰਟੈਂਟ ਬਣਾਉਂਦੀਆਂ। ਸਿਰਫ ਉਹਨਾਂ ਨੂੰ ਤਕਲੀਫ ਇਸ ਗੱਲ ਦੀ ਸੀ, ਜੇ ਉਹ ਕੰਚਨ ਕੁਮਾਰੀ ਨਾਮ ਤੋਂ ਕੋਈ ਵੀ ਕੰਟੈਂਟ ਪਾਉਂਦੀ ਤਾਂ ਉਸਦੇ ਉੱਤੇ ਕੋਈ ਵੀ ਕਾਰਵਾਈ ਆ ਜਿਹੜੀ ਉਹ ਨਹੀਂ ਹੋਣੀ ਸੀ। ਇਹੀ ਗੱਲ ਕਰਕੇ ਜਿਹੜਾ ਉਸਦਾ ਸੋਧਾ ਲੱਗਾ। ਪਰ ਉਸਨੇ ਵੀ ਜਿਹੜੀ ਉਹ ਔਰਤ ਆ kamalkaur ਭਾਬੀ ਨੇ ਉਸਨੇ ਵੀ ਅੱਗੋਂ ਇਹ ਕਾਊਂਟਰ ਸਵਾਲ ਕੀਤਾ ਕਿ ਜਿਹੜੀ ਲੁਤਰਾ ਦੀਪਿਕਾ ਲੁਤਰਾ, ਉਹ ਤਾਂ ਆਪਣੇ ਨਾਂ ਦੇ ਪਿੱਛੇ ਕੌਰ ਨਹੀਂ ਲਾਉਂਦੀ, ਉਹ ਤਾਂ ਆਪਣੇ ਆਪ ਨੂੰ ਸਿੱਖ ਨਹੀਂ ਕਹਾਉਂਦੀ, ਉਹ ਤਾਂ ਵਾਰ-ਵਾਰ ਇਹ ਗੱਲ ਕਹਿੰਦੀ ਹੈ ਕਿ ਉਹ ਹਿੰਦੂ ਆ, ਫਿਰ ਉਸ ਨੂੰ ਧਮਕੀਆਂ ਕਿਉਂ ਦਿੱਤੀਆਂ ਜਾਂਦੀਆਂ? ਇੱਥੇ ਪੱਤਰਕਾਰ ਨੂੰ ਜਿਹੜਾ ਜਵਾਬ ਨਹੀਂ ਆਇਆ, ਉਹ ਚੁੱਪ ਕਰ ਗਿਆ। ਪਰ ਇੱਥੇ ਇੱਕ ਗੱਲ ਦੇ ਉੱਤੇ ਜ਼ਰੂਰ ਉਸਨੇ ਮਾਤ ਪਾਈ, ਪਰ ਉਸਨੂੰ ਆਪਣੀ ਗਲਤੀ ਦਾ ਜਿਹੜਾ ਉਹ ਅਹਿਸਾਸ ਜ਼ਰੂਰ ਹੋਇਆ। ਉਸਨੇ ਆਖਿਆ ਕਿ ਜਿਹੜਾ interview ਦੇ ਵਿੱਚ ਉਸਦੇ ਘਰ ਦਾ ਇੱਕ ਜੀ ਗਿਆ, ਜੀ ਜਾਣ ਦਾ ਦੁੱਖ ਹਰ ਇੱਕ ਨੂੰ ਹੁੰਦਾ, ਇਸ ਕਰਕੇ ਉਸ ਤੋਂ ਪੁੱਠਾ ਸਿੱਧਾ ਜਿਹੜਾ ਬੋਲਿਆ ਗਿਆ ਤੇ ਉਹ ਇਸ ਦੀ ਖਿਮਾ ਚਾਹੁੰਦੀ ਆ। ਪਰ ਪੁਲਿਸ ਆਪਣਾ ਕੰਮ ਕਰਦੀ ਰਹੇਗੀ, ਉਹ ਹਰ ਇੱਕ ਜਿਹੜਾ ਐਂਗਲ ਤੋਂ ਜਾਂਚ ਕਰੇਗੀ, ਜਿੰਨੀ ਸਜ਼ਾ ਬਣਦੀ ਆ ਉਹ ਪੁਲਿਸ ਪ੍ਰਸ਼ਾਸਨ ਕੋਰਟਾਂ ਨੇ ਦੇਣੀ ਆ, ਉਹ ਇਸ ਤੇ ਹੁਣ ਖੁੱਲ੍ਹ ਕੇ ਨਹੀਂ ਬੋਲੇਗੀ। ਤੁਹਾਨੂੰ ਕੀ ਲੱਗਦਾ ਕਿ ਉਸਦੀ ਮਾਂ ਵੱਲੋਂ ਕਹੇ ਗਏ ਜਿਹੜੇ ਤੱਤੇ ਸ਼ਬਦ ਆ, ਇਸ ਦੇ ਨਾਲ ਸਮਾਜ ਵੰਡਿਆ ਜਾਵੇਗਾ, ਸਮਾਜ ਦੇ ਵਿੱਚ ਕੁੜੱਤਣ ਵਧੇਗੀ? ਜੇਕਰ ਤੁਹਾਨੂੰ ਲੱਗਦਾ ਤੇ ਤੁਸੀਂ ਵੀ ਆਪਣੀ ਰਾਏ ਜਿਹੜੀ ਜ਼ਰੂਰ ਵਿੱਚ ਸਾਂਝੀ ਕਰੋ, ਕਿਉਂਕਿ ਆਪਾਂ ਹਰ ਇੱਕ ਮੁੱਦੇ ਨੂੰ ਵੇਖ ਲੈਂਦੇ ਹਾਂ ਪਰ ਆਪਣੀ ਰਾਏ ਜਿਹੜੀ ਨਹੀਂ ਦੱਸਦੇ। ਇਸ ਦੇ ਕਰਕੇ ਜਿਹੜੇ ਬੋਲਣ ਵਾਲੇ ਆ ਉਹ ਖੁੱਲ੍ਹ ਕੇ ਬੋਲਦੇ ਰਹਿੰਦੇ ਆ।